ਸਤਿ ਸ਼੍ਰੀ ਅਕਾਲ, ਨਮਸਕਾਰ। Daily Post Punjab Haryana Himachal ਦੇਖ ਰਹੇ ਹੋ ਤੁਸੀਂ। ਮੈਂ ਵਿਸ਼ਾਖਾ ਸ਼ਰਮਾ ਸਾਡੇ ਇਸ ਖਾਸ ਪ੍ਰੋਗਰਾਮ ਸੰਜੀਵਨੀ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਇਸ ਸ਼ੋਅ ਦੇ ਵਿੱਚ ਅਸੀਂ ਤੁਹਾਨੂੰ ਹਰੇਕ ਬਿਮਾਰੀ ਬਾਰੇ ਦੱਸਦੇ ਹਾਂ ਜੋ ਲੋਕਾਂ ਦੇ ਲਈ ਪਰੇਸ਼ਾਨੀਆਂ ਬਣਦੀਆਂ ਨੇ, ਤੇ ਅੱਜ ਅਸੀਂ ਗੱਲ ਕਰਾਂਗੇ ਗੰਭੀਰ ਬਿਮਾਰੀ Tuberculosis ਬਾਰੇ, ਯਾਨੀ ਇਸ ਨੂੰ TB ਵੀ ਕਿਹਾ ਜਾਂਦਾ ਹੈ। ਹਰ ਸਾਲ ਲਗਭਗ 7000 ਲੋਕਾਂ ਨੂੰ TB ਹੋ ਜਾਂਦੀ ਹੈ। TB ਦੀ ਇੱਕ ਬਿਮਾਰੀ, ਇਹ ਛੂਤ ਦੀ ਬਿਮਾਰੀ ਵੀ ਮੰਨੀ ਜਾਂਦੀ ਹੈ Tuberculosis, ਜਿਸ ਦਾ ਆਮ ਕਰਕੇ ਫੇਫੜਿਆਂ ਤੇ ਅਸਰ ਪੈਂਦਾ ਹੈ। TB ਬਹੁਤ ਜਲਦੀ ਇੱਕ ਵਿਅਕਤੀ ਤੋਂ ਦੂਸਰੇ ਵਿਅਕਤੀ ਤੱਕ ਫੈਲ ਜਾਂਦੀ ਹੈ। ਹਾਲਾਂਕਿ ਇਸ ਤੋਂ ਸਰੀਰ ਦਾ ਕੋਈ ਵੀ ਹਿੱਸਾ ਪ੍ਰਭਾਵਿਤ ਹੋ ਸਕਦਾ ਹੈ। ਇਸ ਦਾ ਸਹੀ ਸਮੇਂ ਤੇ ਠੀਕ ਇਲਾਜ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜ਼ਿਆਦਾਤਰ ਲੋਕਾਂ ਨੂੰ ਇਸ ਬਿਮਾਰੀ ਦੇ ਬਾਰੇ ਨਹੀਂ ਪਤਾ, ਤਾਂ ਅਸੀਂ ਅੱਜ ਤੁਹਾਨੂੰ ਦੱਸਾਂਗੇ ਕਿ TB ਹੁੰਦੀ ਕੀ ਹੈ, ਕਿੰਨੇ ਪ੍ਰਕਾਰ ਦੀ ਹੁੰਦੀ ਹੈ। TB ਬਾਰੇ ਸਾਰੀ ਜਾਣਕਾਰੀ ਮਾਹਿਰ ਡਾਕਟਰ ਤੋਂ ਵੀ ਲਵਾਂਗੇ, ਪਰ ਸਭ ਤੋਂ ਪਹਿਲਾਂ ਇਸ ਸੰਬੰਧੀ ਇੱਕ ਖਾਸ ਰਿਪੋਰਟ ਦੇਖਦੇ ਹਾਂ। Tuberculosis ਯਾਨੀ TB ਦੀ ਬਿਮਾਰੀ ਪੂਰੀ ਦੁਨੀਆ ਦੇ ਲੋਕਾਂ ਲਈ ਇੱਕ ਵੱਡਾ ਖਤਰਾ ਬਣੀ ਹੋਈ ਹੈ। ਹਰ ਸਾਲ ਲੱਖਾਂ ਲੋਕ ਇਸ ਬਿਮਾਰੀ ਦਾ ਸ਼ਿਕਾਰ ਹੋ ਜਾਂਦੇ ਨੇ। ਇਹ ਬਿਮਾਰੀ ਸਾਰੇ ਦੇਸ਼ਾਂ ਵਿੱਚ ਫੈਲੀ ਹੋਈ ਹੈ, ਪਰ ਇਸ ਦਾ ਇਲਾਜ ਸੰਭਵ ਹੈ। ਇਸ ਬਿਮਾਰੀ ਨੂੰ ਸਹੀ ਇਲਾਜ ਦੇ ਨਾਲ ਠੀਕ ਕੀਤਾ ਜਾ ਸਕਦਾ ਹੈ। ਹਾਲਾਂਕਿ ਲਾਪਰਵਾਹੀ ਕਾਰਨ ਲੋਕਾਂ ਦੀ ਮੌਤ ਵੀ ਹੋ ਸਕਦੀ ਹੈ। ਤਾਂ ਆਓ ਜਾਣਦੇ ਹਾਂ ਕਿ ਆਖਿਰਕਾਰ Tuberculosis ਯਾਨੀ TB ਕੀ ਹੁੰਦਾ ਹੈ। ਕੀ ਹੈ Tuberculosis? TB ਇੱਕ ਛੂਤ ਵਾਲੀ ਬਿਮਾਰੀ ਹੈ। ਬੈਕਟੀਰੀਆ ਕਾਰਨ ਫੈਲਦੀ ਹੈ TB। ਸੰਕਰਮਿਤ ਵਿਅਕਤੀ ਤੋਂ ਦੂਜੇ ਵਿਅਕਤੀ ਵਿੱਚ ਫੈਲ ਸਕਦੀ ਹੈ ਬਿਮਾਰੀ। ਜ਼ਿਆਦਾਤਰ ਫੇਫੜਿਆਂ ਵਿੱਚ ਹੁੰਦੀ ਹੈ TB ਦੀ ਬਿਮਾਰੀ। ਖੂਨ ਦੇ ਪ੍ਰਵਾਹ ਰਾਹੀਂ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਫੈਲ ਸਕਦੀ ਹੈ। ਗੁਰਦੇ, ਜਿਗਰ, ਬੱਚੇਦਾਨੀ, ਰੀੜ੍ਹ ਦੀ ਹੱਡੀ, ਦਿਮਾਗ ਸਮੇਤ ਹੋਰ ਅੰਗਾਂ ਵਿੱਚ ਫੈਲ ਸਕਦੀ ਹੈ TB ਦੀ ਬਿਮਾਰੀ। TB ਦਾ ਖਤਰਾ ਉਹਨਾਂ ਲੋਕਾਂ ਦੇ ਲਈ ਜ਼ਿਆਦਾ ਹੁੰਦਾ ਹੈ ਜਿਨ੍ਹਾਂ ਦੀ ਪ੍ਰਤੀਰੋਧਕ ਸ਼ਕਤੀ ਕਮਜ਼ੋਰ ਹੁੰਦੀ ਹੈ। HIV ਦੇ ਮਰੀਜ਼ਾਂ ਨੂੰ TB ਦਾ ਸਭ ਤੋਂ ਵੱਧ ਖਤਰਾ ਹੁੰਦਾ ਹੈ। ਇਸ ਤੋਂ ਇਲਾਵਾ ਬੱਚਿਆਂ ਨੂੰ ਵੀ Tuberculosis ਦਾ ਖਤਰਾ ਹੋ ਸਕਦਾ ਹੈ। ਇਹ ਬਿਮਾਰੀ ਕਿਸੇ ਵੀ ਉਮਰ ਦੇ ਲੋਕਾਂ ਨੂੰ ਹੋ ਸਕਦੀ ਹੈ। TB ਸਿਰਫ ਇੱਕ ਪ੍ਰਕਾਰ ਦੀ ਨਹੀਂ ਹੁੰਦੀ, ਇਸ ਲਈ ਇਸ ਦੀਆਂ ਕਿਸਮਾਂ ਬਾਰੇ ਜਾਣਦੇ ਹਾਂ। TB ਦੇ ਤਿੰਨ ਪੜਾਅ ਨੇ: primary infection, latent TB infection, active TB disease। ਜੇਕਰ ਤੁਸੀਂ ਬੈਕਟੀਰੀਆ ਦੇ ਨਾਲ ਸੰਕਰਮਿਤ ਹੋ ਪਰ ਲੱਛਣ ਦਿਖਾਈ ਨਹੀਂ ਦਿੰਦੇ, ਤਾਂ ਤੁਹਾਨੂੰ ਲੇਟੈਂਟ TB infection ਹੈ, ਜਿਸ ਵਿੱਚ ਅਜਿਹਾ ਲੱਗ ਸਕਦਾ ਹੈ ਕਿ TB ਦੂਰ ਹੋ ਗਈ ਹੈ, ਪਰ ਇਹ ਤੁਹਾਡੇ ਸਰੀਰ ਦੇ ਅੰਦਰ ਹੈ, ਪਰ ਬੈਕਟੀਰੀਆ ਸੁਸਤ ਨੇ। ਦੂਜੇ ਪਾਸੇ ਜੇ ਤੁਸੀਂ ਸੰਕਰਮਿਤ ਹੋ, ਲੱਛਣ ਵੀ ਦਿਖਾਈ ਦੇ ਰਹੇ ਨੇ, ਤਾਂ ਇਹ ਛੂਤਕਾਰੀ ਹੋ ਸਕਦੀ ਹੈ। ਤਾਂ ਸਮਝ ਜਾਓ ਕਿ ਇਹ ਐਕਟਿਵ TB ਹੈ, ਜਿਸ ਦਾ ਜਲਦ ਇਲਾਜ ਜ਼ਰੂਰੀ ਹੈ।
ਕੀ ਹੈ TB ਦੇ ਲੱਛਣ? ਖੰਘ ਨਾਲ ਖੂਨ ਦਾ ਆਉਣਾ, ਭੁੱਖ ਨਾ ਲੱਗਣਾ, ਭਾਰ ਘਟਣਾ, ਰਾਤ ਨੂੰ ਪਸੀਨਾ ਆਉਣਾ, ਛਾਤੀ ਵਿੱਚ ਦਰਦ, ਸਰੀਰ ਥੱਕਿਆ ਰਹਿਣਾ, ਬੁਖਾਰ ਹੋਣਾ। ਜੇਕਰ TB ਲਸਿਕਾ ਗ੍ਰੰਥੀਆਂ ਨੂੰ ਪ੍ਰਭਾਵਿਤ ਕਰਦੀ ਹੈ ਤਾਂ ਗਰਦਨ ਵਿੱਚ ਗੰਢਾਂ ਵੀ ਹੋ ਸਕਦੀਆਂ ਨੇ। TB ਸਰੀਰ ਦੇ ਕਿਸੇ ਵੀ ਹਿੱਸੇ ਨੂੰ ਪ੍ਰਭਾਵਿਤ ਕਰ ਸਕਦੀ ਹੈ, ਇਸ ਲਈ ਹੋਰ ਲੱਛਣ ਮੌਜੂਦ ਹੋ ਸਕਦੇ ਨੇ। ਫੇਫੜਿਆਂ ਦੀ TB ਦਾ ਪਤਾ ਆਮ ਤੌਰ ਤੇ ਛਾਤੀ ਦੇ ਐਕਸ-ਰੇ ਦੁਆਰਾ ਅਤੇ ਬਲਗਮ ਦੀ ਜਾਂਚ ਦੁਆਰਾ ਕੀਤਾ ਜਾਂਦਾ ਹੈ। ਕਈ ਤਰ੍ਹਾਂ ਦੀਆਂ ਜਾਂਚਾਂ ਤੋਂ ਬਾਅਦ ਸਰੀਰ ਦੇ ਦੂਜੇ ਹਿੱਸਿਆਂ ਵਿੱਚ ਵੀ TB ਦਾ ਪਤਾ ਲਗਾਇਆ ਜਾ ਸਕਦਾ ਹੈ। TB ਦਾ ਕੀ ਹੈ ਇਲਾਜ? ਕਿਰਿਆਸ਼ੀਲ TB ਦੇ ਲਈ ਵਿਸ਼ੇਸ਼ ਦਵਾਈਆਂ ਦਾ ਇੱਕ ਕੋਰਸ ਪੂਰਾ ਕਰਨਾ ਜ਼ਰੂਰੀ ਹੈ। 6 ਤੋਂ 9 ਮਹੀਨਿਆਂ ਦੇ ਲਈ ਲਗਾਤਾਰ ਗੋਲੀਆਂ ਲੈਣ ਦੀ ਲੋੜ ਹੈ। LTBI ਦਾ ਇਲਾਜ ਸਰੀਰ ਵਿੱਚ ਸੁੱਤੇ ਹੋਏ ਬੈਕਟੀਰੀਆ ਨੂੰ ਜਾਗਣ ਵਿੱਚ ਮਦਦ ਕਰਦਾ ਹੈ। ਦਵਾਈਆਂ ਦੇ ਨਾਲ ਇਹ ਬੈਕਟੀਰੀਆ ਨਸ਼ਟ ਹੁੰਦਾ ਹੈ ਤੇ ਬਿਮਾਰੀ ਫੈਲਣ ਤੋਂ ਰੋਕਦਾ ਹੈ। ਸਕਰੀय TB ਦੇ ਵਿੱਚ 6 ਮਹੀਨੇ ਜਾਂ ਇਸ ਤੋਂ ਵੱਧ ਦਵਾਈਆਂ ਦਾ ਕੋਰਸ ਪੂਰਾ ਕਰਨਾ ਜ਼ਰੂਰੀ ਹੈ। TB ਨੂੰ ਕਿਵੇਂ ਰੋਕਿਆ ਜਾ ਸਕਦਾ ਹੈ? ਖੰਘਣ ਵੇਲੇ ਆਪਣਾ ਨੱਕ ਅਤੇ ਮੂੰਹ ਢੱਕੋ। ਟਿਸ਼ੂ ਪੇਪਰਸ ਦੀ ਵਰਤੋਂ ਕਰਕੇ ਧਿਆਨ ਨਾਲ ਕੂੜੇਦਾਨ ਵਿੱਚ ਸੁੱਟੋ। ਡਾਕਟਰ ਦੇ ਦੱਸੇ ਮੁਤਾਬਿਕ ਹੀ TB ਦੀ ਦਵਾਈ ਲਗਾਤਾਰ ਲਓ। TB ਦੇ ਲੱਛਣ ਹੋਣ ਤੇ ਤੁਰੰਤ ਡਾਕਟਰ ਨੂੰ ਸੰਪਰਕ ਕਰੋ। ਪਲਮਨਰੀ TB ਦੇ ਲੱਛਣ ਆਮ ਤੌਰ ਤੇ ਦਿਖਾਈ ਦਿੰਦੇ ਨੇ, ਜਦੋਂ ਕਿ TB ਦੀਆਂ ਕਈ ਕਿਸਮਾਂ ਦੇ ਲੱਛਣ ਦਿਖਾਈ ਨਹੀਂ ਦਿੰਦੇ। ਇਸ ਦੇ ਲਈ ਲੋਕਾਂ ਨੂੰ ਟੈਸਟ ਕਰਵਾਉਣਾ ਪੈਂਦਾ ਹੈ। TB ਬੇਸ਼ੱਕ ਇੱਕ ਗੰਭੀਰ ਬਿਮਾਰੀ ਹੈ, ਪਰ ਇਸ ਨੂੰ ਸਹੀ ਇਲਾਜ ਦੁਆਰਾ ਠੀਕ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ TB ਤੋਂ ਵੀ ਬਚਣ ਦੇ ਲਈ ਲੋਕ ਸਿਹਤਮੰਦ ਭੋਜਨ ਖਾ ਕੇ ਅਤੇ ਇਮਿਊਨਿਟੀ ਨੂੰ ਮਜ਼ਬੂਤ ਕਰਕੇ ਇਸ ਨੂੰ ਰੋਕ ਸਕਦੇ ਨੇ। ਸੋ ਤੁਸੀਂ ਦੇਖਿਆ ਕਿ TB ਕਿੰਨੀ ਖਤਰਨਾਕ ਹੋ ਸਕਦੀ ਹੈ ਤੇ TB ਕਿਸੇ ਇੱਕ ਪ੍ਰਕਾਰ ਦੀ ਨਹੀਂ ਹੁੰਦੀ। ਕਈ ਲੋਕਾਂ ਦੇ ਵਿੱਚ ਤਾਂ TB ਦੇ ਲੱਛਣ ਦਿਖਾਈ ਦਿੰਦੇ ਨੇ, ਪਰ ਕਈ ਲੋਕਾਂ ਦੇ ਵਿੱਚ TB ਦੇ ਲੱਛਣ ਦਿਖਾਈ ਨਹੀਂ ਦਿੰਦੇ, ਜਿਸ ਕਾਰਨ ਜ਼ਿਆਦਾਤਰ ਲੋਕ ਇਸ ਬਿਮਾਰੀ ਤੋਂ ਗੁੰਮਰਾਹ ਨੇ। ਕਿਸ ਤਰ੍ਹਾਂ ਪਤਾ ਚੱਲੇਗਾ ਕਿ ਕਿਸੇ ਨੂੰ TB ਹੈ, ਤੁਸੀਂ ਉਸ ਤੋਂ ਕਿਵੇਂ ਬਚਾਅ ਕਰ ਸਕਦੇ ਹੋ, ਇਹ ਬਹੁਤ ਜਾਣਨਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਜਾਣੋ ਕਿ Tuberculosis ਆਖਿਰਕਾਰ ਹੈ ਕੀ। TB ਇੱਕ ਛੂਤ ਦੀ ਬਿਮਾਰੀ ਹੈ, ਲੇਕਿਨ ਇਸ ਦੇ ਵਿੱਚ ਇੱਕ ਇਹ ਜ਼ਰੂਰ ਜਿਹੜਾ ਰਿਪੋਰਟ ਦੇ ਮੁਤਾਬਿਕ ਦੇਖਿਆ ਗਿਆ ਕਿ TB ਇੰਨੀ ਆਸਾਨੀ ਦੇ ਨਾਲ ਇੱਕ ਸੰਕਰਮਿਤ ਵਿਅਕਤੀ ਤੋਂ ਦੂਜੇ ਵਿਅਕਤੀ ਤੱਕ ਨਹੀਂ ਫੈਲਦਾ। ਜ਼ਿਆਦਾਤਰ ਜਦੋਂ ਲੋਕ ਇੱਕ ਘਰ ਦੇ ਵਿੱਚ ਰਹਿੰਦੇ ਨੇ, ਜੇਕਰ ਉਸ ਘਰ ਦੇ ਵਿੱਚ ਕੋਈ ਸੰਕਰਮਿਤ ਹੈ TB ਦੀ ਬਿਮਾਰੀ ਦੇ ਨਾਲ, ਤਾਂ ਲੰਬੇ ਦੌਰ ਦੇ ਨਾਲ ਉਸ ਸੰਕਰਮਿਤ ਇਨਸਾਨ ਦੇ ਨਾਲ ਰਹਿਣ ਕਾਰਨ ਹੀ TB ਜੋ ਹੈ ਉਹ ਫੈਲਦੀ ਹੈ। TB ਦੇ ਜੋ ਟਿਸ਼ੂਜ਼ ਨੇ ਉਹ ਦੂਜੇ ਵਿਅਕਤੀ ਤੱਕ ਫੈਲਦੇ ਨੇ।
Tuberculosis ਕਈ ਤਰ੍ਹਾਂ ਦਾ ਹੁੰਦਾ ਹੈ, ਤਿੰਨ ਪੜਾਅ ਇਸ ਦੇ ਮੰਨੇ ਗਏ ਨੇ, ਲੇਕਿਨ ਜ਼ਿਆਦਾਤਰ ਇਹ ਫੇਫੜਿਆਂ ਨੂੰ ਪ੍ਰਭਾਵਿਤ ਕਰਦਾ ਹੈ। ਪਰ ਕਈ ਮਾਮਲਿਆਂ ਦੇ ਵਿੱਚ ਦੇਖਿਆ ਗਿਆ, ਜ਼ਰੂਰੀ ਨਹੀਂ ਕਿ Tuberculosis ਦੇ ਲੱਛਣ ਦਿਖਾਈ ਦੇਣ। ਸਰੀਰ ਦੇ ਕਿਸੇ ਵੀ ਅੰਗ ਨੂੰ TB ਦੀ ਬਿਮਾਰੀ ਜੋ ਹੈ ਉਹ ਪ੍ਰਭਾਵਿਤ ਕਰ ਸਕਦੀ ਹੈ। ਸੋ Tuberculosis ਹੋਣ ਦੇ ਕਈ ਕਾਰਨ ਨੇ। ਸਭ ਤੋਂ ਪਹਿਲਾਂ ਤਾਂ ਬੈਕਟੀਰੀਆ ਦੇ ਨਾਲ TB ਦੀ ਬਿਮਾਰੀ ਜੋ ਹੈ ਉਹ ਫੈਲਦੀ ਹੈ। ਅੱਜਕੱਲ ਨੌਜਵਾਨਾਂ ਤੋਂ ਲੈ ਕੇ ਛੋਟੇ ਬੱਚਿਆਂ ਤੱਕ ਵੀ TB ਦੇ ਲੱਛਣ ਦੇਖੇ ਗਏ ਨੇ। TB ਦਾ ਸ਼ਿਕਾਰ ਹੋ ਰਹੇ ਛੋਟੇ ਬੱਚੇ, ਜਿਨ੍ਹਾਂ ਦਾ ਇਲਾਜ ਕਰਵਾਉਣਾ ਸਮੇਂ ਸਿਰ ਬਹੁਤ ਜ਼ਰੂਰੀ ਹੈ। ਨੌਜਵਾਨਾਂ ਤੋਂ ਲੈ ਕੇ ਛੋਟੇ ਬੱਚਿਆਂ ਤੱਕ TB ਦੀ ਬਿਮਾਰੀ ਦੀ ਸ਼ਿਕਾਇਤ ਹੋ ਰਹੀ ਹੈ। TB ਜੋ ਹੈ ਤਿੰਨ ਪੜਾਅ ਦੀ ਹੁੰਦੀ ਹੈ। ਇਸ ਦਾ ਇਲਾਜ ਸਹੀ ਸਮੇਂ ਤੇ ਹੋਣਾ ਬਹੁਤ ਜ਼ਰੂਰੀ ਹੈ। ਸੋ Tuberculosis, ਜਿਸ ਨੂੰ TB ਵੀ ਕਹਿੰਦੇ ਨੇ, ਆਮ ਭਾਸ਼ਾ ਦੇ ਵਿੱਚ ਲੋਕ ਇਸ ਨੂੰ TB ਦੀ ਬਿਮਾਰੀ ਦੇ ਨਾਲ ਜਾਣਦੇ ਨੇ, ਛੂਤ ਦੀ ਬਿਮਾਰੀ ਹੈ ਜ਼ਿਆਦਾਤਰ, ਲੇਕਿਨ ਇਹ ਅੰਨੀ ਆਸਾਨੀ ਦੇ ਨਾਲ TB ਦੇ ਟਿਸ਼ੂਜ਼ ਨਹੀਂ ਫੈਲਦੇ। ਜ਼ਿਆਦਾ ਲੰਬੇ ਸਮੇਂ ਦੇ ਵਿੱਚ ਸੰਕਰਮਿਤ ਇਨਸਾਨ ਦੇ ਨਾਲ ਰਹਿਣ ਕਾਰਨ ਹੀ ਇਹ ਜਿਹੜੀ TB ਹੈ ਇੱਕ ਸੰਕਰਮਿਤ ਵਿਅਕਤੀ ਤੋਂ ਦੂਜੇ ਵਿਅਕਤੀ ਤੱਕ ਫੈਲਦੀ ਹੈ। ਸੋ ਇਸੇ ਸੰਬੰਧੀ ਸਾਡੇ ਦਰਸ਼ਕਾਂ ਦੇ ਬਹੁਤ ਸਾਰੇ ਸਵਾਲ ਹੋਣਗੇ। ਹਰ ਰੋਜ਼ ਅਸੀਂ ਮਾਹਿਰ ਡਾਕਟਰਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਅੱਜ ਵੀ ਸਾਡੇ ਨਾਲ ਸਟੂਡੀਓ ਦੇ ਵਿੱਚ ਮਾਹਿਰ ਡਾਕਟਰ ਇਸ ਸੰਬੰਧੀ ਸਾਡੇ ਨਾਲ ਮੌਜੂਦ ਨੇ, ਡਾਕਟਰ ਸੰਚਿਤ, ਜੋ ਕਿ ਲੰਗਸ ਸਪੈਸ਼ਲਿਸਟ ਵੀ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਡੇਲੀ ਪੋਸਟ ਤੇ।
Thank you ma'am. ਹਾਂਜੀ।
ਜੀ ਡਾਕਟਰ ਸਾਹਿਬ, ਬਹੁਤ ਸਾਰੇ ਦਰਸ਼ਕਾਂ ਦੇ ਸਵਾਲ ਨੇ ਕਿ TB ਹੈ ਕੀ, ਕਿਉਂਕਿ ਜਾਨਲੇਵਾ ਬਿਮਾਰੀ ਹੈ, ਬੱਚਿਆਂ ਤੱਕ TB ਦੇਖੀ ਜਾ ਰਹੀ ਹੈ।
ਸੋ
ਸਭ ਤੋਂ ਪਹਿਲਾਂ ਤੁਸੀਂ ਸਾਨੂੰ ਇਹ ਦੱਸੋ ਕਿ TB ਹੈ ਕੀ?
ਮੈਮ, TB basically ਜਿਹੜੀ ਬਿਮਾਰੀ ਹੈ that has been, ਮਤਲਬ ਲੋਕਾਂ ਨੂੰ ਸਮਝ ਆਈ ਹੈ 100 150 ਸਾਲ ਪਹਿਲਾਂ, and Robert Koch was the person who discovered ਕਿ ਹਾਂ, TB ਇੱਕ ਬਿਮਾਰੀ ਹੈ ਐਂਡ ਇਹਦਾ ਇੱਕ ਬੈਸਿਲਾਈ ਹੁੰਦਾ ਹੈ, ਕੀਟਾਣੂ ਬੇਸਿਕਲੀ, ਜਿਹੜੇ ਕਿ ਇਹ ਬਿਮਾਰੀ ਕਾਜ਼ ਕਰਦਾ ਹੈ। ਇਹ ਬਿਮਾਰੀ ਸਭ ਤੋਂ ਜ਼ਿਆਦਾ ਜਿਹੜੀ ਸੰਕਰਮਿਤ ਹੁੰਦੀ ਹੈ, ਉਹ ਫੇਫੜਿਆਂ ਤੋਂ ਹੁੰਦੀ ਹੈ, ਲੰਗਸ ਤੋਂ ਹੁੰਦੀ ਹੈ ਐਂਡ ਇੱਕ ਦੂਜੇ ਤੋਂ ਸਪਰੈਡ ਵੀ ਹੁੰਦੀ ਹੈ, ਜਿੱਦਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ। ਐਂਡ ਲੰਗਸ ਤੋਂ ਇਲਾਵਾ ਇਹ ਹੋਰ ਵੀ ਬਾਡੀ ਟਿਸ਼ੂਜ਼, ਜਿੱਦਾਂ ਕਿ kidney, brain, spinal cord, bone, skin, ਇਹ ਸਾਰਿਆਂ ਨੂੰ ਇਨਵੋਲਵ ਕਰ ਸਕਦੀ ਹੈ ਜਾਂ ਕਰਦੀ ਹੈ। ਕਈ ਵਾਰੀ ਇੱਦਾਂ ਦੇ ਪੇਸ਼ੈਂਟ ਵੀ ਆਉਂਦੇ ਜਿਨ੍ਹਾਂ ਨੂੰ ਲੰਗਸ ਦੀ TB ਨਹੀਂ ਹੁੰਦੀ, ਓਨਲੀ ਬੋਨਸ ਦੀ TB ਹੁੰਦੀ ਹੈ ਜਾਂ ਬ੍ਰੇਨ 'ਚ ਟਿਊਬਰਕਲੋਮਾ, ਜਿਹਨੂੰ ਆਪਾਂ ਕਹਿੰਦੇ ਕਿ ਲੀਜਨ ਬਣ ਗਿਆ, ਗੱਠ ਬਣ ਗਈ ਅੰਦਰ, ਉਸ ਟਾਈਪ ਦੀ ਵੀ ਸਿੰਪਟਮਸ ਲੈ ਕੇ ਪੇਸ਼ੈਂਟ ਸਾਡੇ ਕੋਲ ਆਉਂਦੇ ਆ, ਜਿਹਨੂੰ ਆਪਾਂ ਫਿਰ CT scan, MRI ਤੇ ਇਵੈਲੂਏਟ ਕਰਾਉਂਦੇ ਆ।
ਇਸ ਡਿਜ਼ੀਜ਼ ਦਾ ਟਰੀਟਮੈਂਟ ਸਰਕਾਰ ਵੱਲੋਂ ਇੰਡੀਆ 'ਚ ਫ੍ਰੀ ਆਫ ਕਾਸਟ ਚਲਾਇਆ ਜਾ ਰਿਹਾ ਹੈ ਐਂਡ ਹੁਣ it's been now more than 25 to 30 years ਕਿ ਗਵਰਨਮੈਂਟ ਨੇ ਆਪਣੇ ਸਰਕਾਰੀ ਸੈਂਟਰ ਖੋਲ੍ਹੇ ਜਿਹਦੇ ਅੰਦਰ ਇਹ free of cost treatment provide ਕਰ ਰਹੀ ਹੈ ਸਰਕਾਰ Tuberculosis ਦਾ। ਐਂਡ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਇਸ ਬਿਮਾਰੀ ਤੋਂ ਸਾਨੂੰ ਘਬਰਾਉਣਾ ਨਹੀਂ ਹੈ ਜੇ ਸਾਨੂੰ ਇਹ ਬਿਮਾਰੀ ਹੁੰਦੀ ਹੈ, ਕਿਸੇ ਨੂੰ ਵੀ ਹੁੰਦੀ ਹੈ, because this is very common disease in India right now and at time ਇੱਕ ਵਾਰੀ ਤਾਂ ਇਹ this was a number 1 killer disease of India. ਜਿੱਦਾਂ ਕਿ ਆਪਾਂ ਇਹ ਇੰਟਰਵਿਊ ਹੁਣ ਮੋਹਾਲੀ 'ਚ ਕਰ ਰਹੇ ਹਾਂ ਐਂਡ ਚੰਡੀਗੜ੍ਹ ਯੂਨੀਅਨ ਟੈਰੀਟਰੀ ਹੈਗੀ ਹੈ ਨਾਲ ਜਿਹੜੇ ਪੈਂਦੀ ਹੈ ਸਾਡੀ। So out of all the union territories, government ਨੇ ਦੇਖੋ ਇੰਨਾ ਵਧੀਆ ਇਨੀਸ਼ੀਏਟਿਵ ਲਿੱਤਾ ਹੈ and this is almost a tuberculosis free union territory of India right now, I would say almost. ਤੋ Tuberculosis ਦੀ ਇੱਥੇ ਪ੍ਰੈਵਲੈਂਸ ਬਹੁਤ ਘੱਟ ਗਈ ਹੈ because of the government initiative, ਜਿਹਦੇ ਅੰਦਰ ਇਹਨਾਂ ਨੇ ਫ੍ਰੀ ਮੈਡੀਸਿਨਸ ਪ੍ਰੋਵਾਈਡ ਕੀਤੀਆਂ, ਵਰਲਡ ਕਲਾਸ ਮੈਡੀਸਿਨਸ ਹੈਗੀਆਂ। ਇਹਦਾ ਟਰੀਟਮੈਂਟ ਬੇਸਿਕਲੀ 6 ਮੰਥ ਦਾ ਹੁੰਦਾ ਹੈ ਜੇ ਨਾਰਮਲ Tuberculosis ਹੁੰਦੀ ਹੈ ਕਿਸੇ ਨੂੰ। ਇਹਨੂੰ ਆਪਾਂ ਐਕਸਟੈਂਡ ਵੀ ਕਰ ਸਕਦੇ ਹਾਂ for 2 to 3 months as per the disease. ਜੇ ਡਿਜ਼ੀਜ਼ ਠੀਕ ਨਹੀਂ ਹੋ ਰਹੀ ਹੈ, ਸਾਨੂੰ ਲੱਗ ਰਿਹਾ ਕਿ ਸਲੋ ਪੇਸ ਤੇ ਟਰੀਟਮੈਂਟ ਇਹਦਾ ਹੋ ਰਿਹਾ, ਪੇਸ਼ੈਂਟ ਠੀਕ ਨਹੀਂ ਰਿਸਪੌਂਡ ਕਰ ਰਿਹਾ ਮੈਡੀਸਿਨਸ ਨੂੰ। ਜੇ ਆਪਾਂ ਆਈਏ ਹੋਰ ਵਿਗੜੀ ਵੀ TB ਜਿਹਨੂੰ ਆਪਾਂ ਕਹਿੰਦੇ ਆ, ਜਿਹਦੇ ਬਾਰੇ ਆਪਾਂ ਬਹੁਤ ਸੁਣਿਆ ਹੈ, FM ਤੇ ਵੀ ਐਡ ਆਉਂਦੀ ਹੈ ਐਂਡ ਨਿਊਜ਼ਪੇਪਰ 'ਚ ਵੀ ਐਡ ਆਉਂਦੀ ਹੈ ਕਿ ਹਾਂ, ਇਹ ਜੇ ਹੋ ਜਾਏ ਤੁਹਾਨੂੰ ਵਿਗੜੀ ਵੀ TB, ਜਿਹਨੂੰ ਕਿ ਆਪਾਂ MDR TB ਕਹਿੰਦੇ ਆ, ਮਲਟੀਪਲ ਡਰੱਗ ਰੈਜ਼ਿਸਟੈਂਟ Tuberculosis, ਉਹਦਾ ਵੀ ਟਰੀਟਮੈਂਟ ਸਰਕਾਰ ਵੱਲੋਂ ਫ੍ਰੀ ਦਿੱਤਾ ਜਾਂਦਾ ਹੈ ਐਂਡ ਇਹ ਡੈਜ਼ਿਗਨੇਟਿਡ ਵੱਡੇ ਸੈਂਟਰਾਂ ਤੇ ਫ੍ਰੀ ਆਫ ਕਾਸਟ ਅਵੇਲੇਬਲ ਹੁੰਦਾ ਹੈ, because ਇਹ ਸਾਰੇ ਸੈਂਟਰ ਤੇ ਟਰੀਟਮੈਂਟ ਫ੍ਰੀ ਨਹੀਂ ਕਰ ਸਕਦੇ ਇਹਦਾ ਐਂਡ ਪ੍ਰੋਵਾਈਡ ਵੀ ਕਰਨਾ ਥੋੜ੍ਹਾ ਜਿਹਾ ਡਿਫੀਕਲਟ ਹੁੰਦਾ ਹੈ, because ਜੇ ਪੇਸ਼ੈਂਟ ਮਿਸ ਆਊਟ ਹੋ ਜਾਏ ਗਰਾਸ ਰੂਟ ਲੈਵਲ ਤੇ, ਯਾਨੀ ਕਿ ਨਿਚਲੇ ਸਤਰ ਤੇ, ਫਿਰ ਉਹ ਪੇਸ਼ੈਂਟ ਅੱਗੇ ਪਹੁੰਚਦਾ ਨਹੀਂ ਹੈ ਟਰੀਟਮੈਂਟ ਲੈਣ ਲਈ। ਸੋ ਇਹਦਾ ਵੀ ਟਰੀਟਮੈਂਟ, ਮਲਟੀਪਲ ਡਰੱਗ Tuberculosis the treatment free of cost ਸਰਕਾਰ ਪ੍ਰੋਵਾਈਡ ਕਰ ਰਹੀ ਹੈ, ਜਿੱਦਾਂ ਕਿ ਵੱਡੇ ਸੈਂਟਰ PGI ਹੋ ਗਿਆ, 32 ਦਾ ਮੈਡੀਕਲ ਕਾਲਜ ਹੋ ਗਿਆ ਐਂਡ ਮੋਹਾਲੀ 6 ਫੇਜ਼ ਜਿਹੜਾ ਹੁਣ ਨਵਾਂ ਮੈਡੀਕਲ ਕਾਲਜ ਖੁੱਲ੍ਹ ਗਿਆ, ਪਹਿਲਾਂ ਸਿਵਲ ਹਸਪੀਟਲ ਹੁੰਦਾ ਸੀ ਏਮਸ ਦੇ ਨਾਂ ਤੋਂ, ਉੱਥੇ ਵੀ ਫ੍ਰੀ ਆਫ ਕਾਸਟ ਹੈ ਐਂਡ 16 ਸੈਕਟਰ ਸਰਕਾਰੀ ਹਸਪੀਟਲ ਵੀ ਇਹਦਾ ਟਰੀਟਮੈਂਟ ਅਵੇਲੇਬਲ ਹੈ। ਫਿਰ ਆਪਾਂ ਆਈਏ ਹੋਰ ਜਿਹੜੀ ਡੈਡਲੀ Tuberculosis ਜਿਹਨੂੰ ਮੈਂ ਕਹਿਣਾ ਚਾਹੂੰਗਾ ਕਿ XDR tuberculosis, extensively drug resistant tuberculosis, ਜਿਹੜੀ ਕਿ ਵਗੜੀ ਵੀ TB, MDR TB ਤੋਂ ਵੀ ਜ਼ਿਆਦਾ ਖਤਰਨਾਕ ਹੁੰਦੀ ਹੈ, ਜਿਹਦੇ ਅੰਦਰ ਕਿ ਸਾਡੀ ਦਵਾਈ ਦੀ ਸੈਂਸਿਟੀਵਿਟੀ ਘਟ ਜਾਂਦੀ ਹੈ ਐਂਡ ਰੈਜ਼ਿਸਟੈਂਸ ਵੱਧ ਜਾਂਦੀ ਹੈ। ਇਹ ਬੇਸਿਕਲੀ ਬਹੁਤ ਹੀ ਨੈਰੋ, ਮੈਂ ਕਹਿਣਾ ਚਾਹੂੰਗਾ ਕਿ ਹਾਂ, ਵਿੰਡੋ ਆਫ ਪੇਸ਼ੈਂਟਸ ਹੁੰਦੇ ਆ ਜਿਨ੍ਹਾਂ ਨੂੰ extensive drug resistant tuberculosis TB ਹੁੰਦੀ ਹੈ ਐਂਡ ਇਹਦਾ ਵੀ ਟਰੀਟਮੈਂਟ ਹੈਗਾ ਸਰਕਾਰ ਵੱਲੋਂ ਫ੍ਰੀ ਆਫ ਕਾਸਟ ਪ੍ਰੋਵਾਈਡ ਕੀਤਾ ਜਾਂਦਾ ਹੈ ਪੈਨ ਇੰਡੀਆ ਐਨੀਵੇਅਰ। ਐਂਡ ਸਰਕਾਰ ਨੇ ਹੁਣ ਇਹਦਾ ਬਹੁਤ ਹੀ ਵਧੀਆ ਸਿਸਟਮ ਕ੍ਰੀਏਟ ਕੀਤਾ ਹੈ ਕਿ ਜੇ ਤੁਸੀਂ Tuberculosis ਡਾਇਗਨੋਸ ਕਰਦੇ ਹੋ ਫॉर ਡਾਕਟਰਸ, ਤੁਸੀਂ ਉਹਨੂੰ ਇੰਟਰਨੈਟ ਤੇ ਚੜਾਉਣਾ, ਇਹਨਾਂ ਦੀ ਡੈਜ਼ਿਗਨੇਟਿਡ ਵੈਬਸਾਈਟ ਹੈ and that patient can avail tuberculosis the treatment from anywhere In any district of India, ਚਾਹੇ ਉਹ ਪੇਸ਼ੈਂਟ ਪੰਜਾਬ ਦਾ ਹੋਏ, ਜਾ ਕੇ ਉਹ ਆਂਧਰਾ ਪ੍ਰਦੇਸ਼ ਸੈਟਲ ਹੋ ਗਿਆ ਜਾਂ ਕਿਹੜੀ ਵੀ ਡਿਸਟ੍ਰਿਕਟ ਤੋਂ ਆ ਕਰਕੇ ਕਿਤੇ ਹੋਰ ਵੀ ਜਾਂਦਾ, ਕਈ ਵਾਰੀ ਜੌਬ ਚੇਂਜ ਹੋ ਜਾਂਦੀ ਹੈ, ਤਾਂ ਉੱਥੇ ਦੀ ਸਿਵਲ ਹਸਪੀਟਲ ਦੀ ਡਿਸਪੈਂਸਰੀ ਤੋਂ ਪੇਸ਼ੈਂਟ ਨੂੰ ਟ੍ਰੀਟਮੈਂਟ ਫ੍ਰੀ ਆਫ ਕਾਸਟ ਦਿੱਤਾ ਜਾਂਦਾ ਹੈ। ਹੁਣ ਜੇ ਆਪਾਂ ਗੱਲ ਕਰੀਏ ਬੱਚਿਆਂ ਦੇ ਅੰਦਰ TB ਦੀ, ਉਹਦੀ ਡਾਇਗਨੋਸਿਸ ਦੀ ਪ੍ਰੈਵਲੈਂਸ ਵੀ ਬਹੁਤ ਜ਼ਿਆਦਾ ਵੱਧ ਗਈ ਹੈ, because ਇੱਕ ਤਾਂ ਪੋਪੂਲੇਸ਼ਨ ਵੀ ਇਨਕਰੀਜ਼ ਹੋ ਗਈ ਹੈ ਇੰਡੀਆ ਦੀ ਬਹੁਤ ਜ਼ਿਆਦਾ, ਐਂਡ ਸੈਕੰਡਲੀ ਮੈਂ ਇਹ ਕਹਿਣਾ ਚਾਹੂੰਗਾ ਕਿ ਡਾਇਗਨੋਸਟਿਕ ਮੋਡੈਲਿਟੀ, ਕਿ ਹਾਂ ਆਪਾਂ TB ਨੂੰ ਕਿੱਦਾਂ ਡਾਇਗਨੋਸ ਕਰਦੇ ਹਾਂ, ਉਹ ਵੀ ਬਹੁਤ ਐਕਸਟੈਂਸਿਵਲੀ ਇਨਕਰੀਜ਼ ਹੋ ਚੁੱਕੀ ਹੈ ਐਂਡ ਅਵੇਲੇਬਿਲਟੀ ਵੀ ਹੋ ਗਈ ਹੈ। ਪਹਿਲਾਂ ਤਾਂ ਡਾਇਗਨੋਜ਼ ਹੀ ਨਹੀਂ ਹੁੰਦੀ ਸੀ Tuberculosis. ਹੁਣ because of awareness, because of social media and because of media ਜਿੱਥੇ ਆਪਾਂ ਹੁਣ ਪ੍ਰੈਜ਼ੈਂਟ ਆ, ਤੁਸੀਂ ਇੱਕ ਅਵੇਅਰਨੈਸ ਹੀ ਕ੍ਰੀਏਟ ਕਰ ਰਹੇ ਹੋ ਐਂਡ ਲੋਕਾਂ ਨੂੰ ਵੀ ਪਤਾ ਚੱਲਦਾ ਕਿ ਹਾਂ, ਇਹ ਬਿਮਾਰੀ ਹੈ, ਤਾਂ ਇਹਦੀ ਸਮਝ ਲੋਕਾਂ ਨੂੰ ਜ਼ਿਆਦਾ ਆ ਗਈ ਹੈ। ਸੋ ਜੇ 2 ਹਫ਼ਤਿਆਂ ਤੋਂ ਜ਼ਿਆਦਾ ਖਾਂਸੀ ਹੁੰਦੀ ਹੈ, ਫੀਵਰ ਹੁੰਦਾ ਹੈ, ਹੁਣ ਪੇਸ਼ੈਂਟ ਆਪਣੇ ਆਪ ਤੁਰ ਕੇ ਆਉਂਦਾ ਕਿ ਹਾਂਜੀ, ਮੇਰਾ ਟੈਸਟ ਕਰਾ ਲਓ, ਮੈਨੂੰ TB ਤਾਂ ਨਹੀਂ ਕਿਤੇ। ਸੋ ਇਸ ਕਾਰਨ ਬੱਚਿਆਂ 'ਚ ਡਾਇਗਨੋਸਿਸ ਮੈਂ ਕਹਿਣਾ ਚਾਹੂੰਗਾ ਕਿ ਹਾਂ, ਥੋੜ੍ਹਾ ਵੱਧ ਗਿਆ, ਇਨਕਰੀਜ਼ ਹੋ ਗਿਆ, because literacy rate ਵੀ ਵੱਧ ਗਿਆ, ਐਜੂਕੇਟਿਡਸ ਹੋ ਗਏ ਪੇਰੈਂਟਸ ਹੁਣ, ਤਾਂ ਕਰਕੇ ਇਹਦੀ ਇਵੈਲੂਏਸ਼ਨ ਵੀ ਠੀਕ ਹੋ ਰਹੀ ਹੈ। ਸੋ ਟਰੀਟਮੈਂਟ ਇਹਦਾ ਵੀ ਸੇਮ ਰਹਿੰਦਾ ਹੈ Tuberculosis ਦਾ ਬੱਚਿਆਂ 'ਚ, ਬਸ ਇਹ ਹੈ ਕਿ ਡੋਜ਼ ਦੀ ਕੁਆਂਟੀਟੀ ਜਿਹੜੀ ਹੈਗੀ ਉਹ ਘੱਟ ਜਾਂਦੀ ਹੈ। ਐਸ ਪਰ ਦਾ ਕੇਜੀ 'ਚ ਜਿੰਨਾ weight ਆ ਰਿਹਾ, ਉਹਦੇ ਹਿਸਾਬ ਨਾਲ ਆਪਾਂ ਮਲਟੀਪਲਾਈ ਕਰਕੇ ਉਹਨੂੰ ਡੋਜ਼ੇਜ ਦਿੰਦੇ ਹਾਂ ਬੱਚਿਆਂ ਨੂੰ।
ਜੀ ਡਾਕਟਰ ਸਾਹਿਬ, ਇੱਕ ਤੁਸੀਂ ਜ਼ਿਕਰ ਕੀਤਾ ਸੀ ਕਿ TB ਜ਼ਰੂਰੀ ਨਹੀਂ Tuberculosis ਸਿਰਫ ਫੇਫੜਿਆਂ ਨੂੰ ਪ੍ਰਭਾਵਿਤ ਕਰੇ, ਹੋਰ ਵੀ ਸਰੀਰ ਦੇ ਕਈ ਅੰਗਾਂ ਵਿੱਚ Tuberculosis ਦੇ ਲੱਛਣ ਵੀ ਦੇਖੇ ਜਾਂਦੇ ਨੇ। ਕਈਆਂ ਦੇ ਦੇਖਿਆ ਕਿ ਮਰੀਜ਼ਾਂ ਦੇ ਗੰਢਾਂ ਹੋ ਜਾਂਦੀਆਂ ਨੇ, ਰਿਪੋਰਟ ਮੁਤਾਬਿਕ ਇਹ ਵੀ ਜੋ ਨਜ਼ਰ ਆਇਆ। ਸੋ ਇਹ ਕੀ ਚੀਜ਼ ਹੈ ਕਿ ਕਿਹੜੇ-ਕਿਹੜੇ ਅੰਗਾਂ ਨੂੰ ਪ੍ਰਭਾਵਿਤ ਕਰਦੀ ਹੈ Tuberculosis? ਫੇਫੜਿਆਂ ਤੋਂ ਇਲਾਵਾ ਗੰਢਾਂ ਹੋਣ ਦਾ ਕੀ ਕਾਰਨ ਹੈ?
ਹਾਂਜੀ ਮੈਮ, ਇਹਨੂੰ ਮੈਂ ਕਹਿਣਾ ਚਾਹੂੰਗਾ ਕਿ ਜਿਹੜੀ ਕਿ ਲੰਗਸ ਤੋਂ ਬਿਯੋਂਡ Tuberculosis ਹੁੰਦੀ ਹੈ, ਗੱਠਾਂ ਬਣ ਜਾਂਦੀਆਂ, ਉਹਨੂੰ ਆਪਾਂ ਐਕਸਟਰਾ ਪਲਮਨਰੀ Tuberculosis ਕਹਿੰਦੇ ਆ। ਪਲਮਨਰੀ Tuberculosis ਹੁੰਦੀ ਹੈ ਫੇਫੜਿਆਂ ਦੀ TB basically, pulmonary means lungs. So ਜਿਹੜੀ ਐਕਸਟਰਾ ਪਲਮਨਰੀ, ਯਾਨੀ ਕਿ ਫੇਫੜਿਆਂ ਤੋਂ ਅੱਡ ਹੋਊਗੀ, ਉਹਨੂੰ ਆਪਾਂ ਇਸ ਕੈਟਾਗਰੀ 'ਚ ਪਾਉਂਦੇ ਆ and that is usually seen ਕਿ ਹਾਂ, ਗੱਠਾਂ ਬਣ ਜਾਂਦੀਆਂ ਪੇਸ਼ੈਂਟਸ ਨੂੰ ਨੈਕ ਦੇ ਆਲੇ ਦੁਆਲੇ ਜਾਂ ਫਿਰ ਅੰਡਰ ਆਰਮਸ ਬਣ ਜਾਂਦੀ ਹੈ, ਹੋਰ ਕਿਸੇ ਵੀ ਪਾਰਟ ਜਿੱਥੇ ਲਿੰਫੇਜ ਬੇਸਿਕਲੀ ਲਿੰਫ ਡਰੇਨ ਹੋ ਰਿਹਾ, ਲਿੰਫ ਨੋਡਸ ਹੁੰਦੇ ਆ, ਉਹਨਾਂ ਦੀ ਸਵੈਲਿੰਗ ਹੋ ਜਾਂਦੀ ਹੈ। ਸੋ ਇਹਦਾ ਵੀ Tuberculosis ਦਾ ਟਰੀਟਮੈਂਟ ਸੇਮ ਹੀ ਰਹਿੰਦਾ ਬੇਸਿਕਲੀ। ਸੋ ਇਹ ਡਿਜ਼ੀਜ਼ ਬੇਸਿਕਲੀ ਕਈ ਵਾਰੀ ਮਿਮਿਕ ਕਰਦੀ ਆ ਜਾਂ ਪੇਸ਼ੈਂਟ ਘਬਰਾ ਜਾਂਦਾ ਕਿ ਹਾਂ, ਮੈਨੂੰ ਕੈਂਸਰ ਤਾਂ ਨਹੀਂ ਹੋ ਗਈ, ਮੇਰੇ ਗੱਠਾਂ ਬਣ ਗਿਆ। ਬਟ ਇਹਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਇਸ ਮੀਡੀਅਮ ਰਾਹੀਂ ਕਿ ਉਹਨੂੰ ਤੁਸੀਂ ਇਵੈਲੂਏਟ ਕਰਾਓ ਐਂਡ ਜੇ Tuberculosis ਆਉਂਦੀ ਹੈ, ਉਹਨੂੰ ਆਪਾਂ ਕਹਿੰਦੇ ਕਿ ਇਹ ਤਾਂ ਠੀਕ ਹੋਣ ਵਾਲੀ ਬਿਮਾਰੀ ਹੈ, ਤੁਸੀਂ ਇਹਦਾ ਟਰੀਟਮੈਂਟ ਲਓ ਐਂਡ ਸਰਕਾਰ ਵੱਲੋਂ ਫ੍ਰੀ ਆਫ ਕਾਸਟ ਹੈ and this is not a disease ਕਿ ਜਿਹੜੀ ਸਪਰੈਡ ਹੋ ਜਾਏਗੀ। ਇਹ ਵੀ ਚੀਜ਼ ਹੁੰਦੀ, ਜਿਹੜੀ ਫੇਫੜਿਆਂ ਦੀ TB ਹੁੰਦੀ ਹੈ, ਮੈਂ ਪਹਿਲਾਂ ਕਿਹਾ ਸੀ, ਉਹ ਫੈਲ ਜਾਂਦੀ ਹੈ, ਬਹੁਤ ਕਾਮਨ ਹੁੰਦਾ ਹੈ, ਅਕਸਰ ਘਰ 'ਚ ਇੱਕ ਦੂਜੇ ਨੂੰ ਹੋ ਜਾਂਦੀ ਹੈ। ਇਹ ਵਾਲੀ Tuberculosis ਫੈਲਦੀ ਵੀ ਨਹੀਂ ਹੈ, ਇਹਦਾ treatment is more simple basically.
ਜੀ, ਤਾਂ ਬਿਲਕੁਲ ਡਾਕਟਰ ਸਾਹਿਬ, ਤੁਸੀਂ ਜਿਹੜੇ ਹੈ ਦੱਸੇ ਕਿ ਕਿਹੜੀ ਕਿਹੜੀ ਪ੍ਰਕਾਰ ਦੀ TB ਹੁੰਦੀ ਹੈ ਤੇ ਕਿੰਨੇ ਪੜਾਅ ਹੁੰਦੇ ਨੇ, ਕਿ ਤੇ ਜਿਹੜੇ ਜ਼ਿਆਦਾ ਪੇਸ਼ੈਂਟਸ ਆ ਰਹੇ ਹੈ ਕਿਹੜੀ TB ਤੋਂ ਪ੍ਰਭਾਵਿਤ ਹੋ ਕੇ ਆ ਰਹੇ ਨੇ?
ਮੈਮ, ਸਾਡੇ ਕੋਲ ਜਿਹੜੇ ਪੇਸ਼ੈਂਟਸ ਆਉਂਦੇ ਆ, ਮੈਂ ਡਿਸਟ੍ਰਿਕਟ TB nodal officer ਵੀ ਰਹਿ ਚੁੱਕਿਆ ਚੰਡੀਗੜ੍ਹ। ਸਾਡੇ ਕੋਲ ਜਿਸ ਟਾਈਪ ਦੇ ਪੇਸ਼ੈਂਟਸ ਆਉਂਦੇ ਸੀ, ਉਹ ਯੂਜੂਅਲੀ ਲੰਗਸ ਦੀ TB ਵਾਲੇ ਹੁੰਦੇ ਆ ਐਂਡ ਇਨੀਸ਼ੀਅਲ ਸਟੇਜਿਸ ਤੇ ਹੀ ਪੇਸ਼ੈਂਟ ਪਹੁੰਚ ਜਾਂਦਾ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਵਿਦਇਨ 1 ਔਰ 2 ਮੰਥਸ ਜਿਹਨੂੰ ਬਿਮਾਰੀ ਹੋ ਰਹੀ ਹੈ, because fever ਬਹੁਤ ਜ਼ਿਆਦਾ ਹੁੰਦਾ ਹੈ ਪੇਸ਼ੈਂਟ ਨੂੰ ਐਂਡ ਉਹ ਆਮ ਨਾਰਮਲ ਐਂਟੀਬਾਇਓਟਿਕਸ ਨਾਲ ਫੀਵਰ ਨਹੀਂ ਜਾਂਦਾ Tuberculosis ਦਾ। ਸੋ ਪੇਸ਼ੈਂਟ ਘੁੰਮਦਾ ਖਵਾਉਂਦਾ ਬਿਮਾਰ ਹੋਇਆ ਸਾਡੇ ਕੋਲ ਪਹੁੰਚ ਹੀ ਜਾਂਦਾ। ਐਂਡ ਸੈਕੰਡਲੀ, ਪੇਸ਼ੈਂਟ ਨੂੰ ਖਾਂਸੀ ਬਹੁਤ ਜ਼ਿਆਦਾ ਹੁੰਦੀ ਹੈ, ਜਿਹੜੀ ਕਿ ਨਾਰਮਲ ਕਫ ਸਿਰਪ ਨਾਲ, ਦਵਾਈਆਂ ਨਾਲ ਨਹੀਂ ਜਾਂਦੀ।
ਉਹ ਡਾਕਟਰ ਸਾਹਿਬ, ਸਾਡੇ ਨਾਲ ਇੱਕ ਦਰਸ਼ਕ ਜੁੜੇ ਨੇ, ਉਹਨਾਂ ਦਾ ਵੀ ਸਵਾਲ ਹੈ, ਇੱਕ ਵਾਰ ਉਹ ਵੀ ਜਾਣ ਲੈਂਦੇ ਆ ਕਿ ਉਹ ਡਾਕਟਰੀ ਸਲਾਹ ਲੈਣਾ ਚਾਹੁੰਦੇ ਨੇ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
मैं विकास कक्कड़ मोगा से बात कर रहा हूँ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਸਰ, ਮੈਨੂੰ ਨਾ ਮੈਮ ਬੋਨ TB ਹੋਈ ਸੀਗੀ ਡਾਕਟਰਾਂ ਦੇ ਕਹਿਣ ਦੇ ਮੁਤਾਬਿਕ, ਠੀਕ ਹੈ ਜੀ। 18 ਮਹੀਨੇ ਹੋ ਗਏ ਮੈਂ ਮੈਡੀਸਨ ਲੈ ਰਿਹਾ ਰੈਗੂਲਰ। ਉਹਨਾਂ ਨੇ ਮੇਰੀ DMC ਦੇ ਵਿੱਚ ਇਲਾਜ ਚੱਲ ਰਿਹਾ ਤੇ ਥੋੜੇ ਦਿਨ ਪਹਿਲਾਂ ਬਾਇਓਪਸੀ ਕੀਤੀ ਸੀ, ਉਹ ਵੀ ਨੈਗੇਟਿਵ ਆਈ। DNA NA ANA titre ਤੇ ANA ਵੈਸੇ ਉਹ ਵੀ ਨੈਗੇਟਿਵ, ਸਾਰੇ ਰਿਪੋਰਟਾਂ ਨੈਗੇਟਿਵ ਆ ਰਹੀਆਂ। ਬਾਇਓਪਸੀ ਕੀਤੀ, ਉਹ ਵੀ ਨੈਗੇਟਿਵ ਆ ਰਹੀ ਆ। ਪਰ ਹੁਣ ਗਾਂਹ ਮੈਨੂੰ ਫੇਰ ਨਹੀਂ ਫਰਦਰ ਦੱਸ ਰਹੇ ਕੀ ਹੈ, ਨਾ ਇਹ ਦੱਸ ਰਹੇ TB ਬੰਦ ਕਰਨੀ, ਦਵਾਈ ਬੰਦ ਕਰਨੀ ਹੈ ਕਿ ਚਾਲੂ ਕਰਨੀ ਹੈ। ਕੀ ਇਹਦਾ ਮੈਂ ਕਿੱਥੇ ਓਪੀਨੀਅਨ ਲਵਾਂ ਜੀ?
ਜੀ ਡਾਕਟਰ ਸਾਹਿਬ, ਸਵਾਲ ਤੁਸੀਂ ਸੁਣਿਆ, ਜਵਾਬ ਜੋ ਹੈ ਕਾਲਰਸ ਦਾ।
ਹਾਂਜੀ, ਦੇਖੋ ਸਰ, ਇਹ ਤੁਸੀਂ ANA profile ਕਰਾਇਆ, ਉਹ ਨੈਗੇਟਿਵ ਹੈ, ਬਾਕੀ ਸਾਰੇ ਟਾਈਟਰਸ ਵੀ ਨੈਗੇਟਿਵ ਹੈ ਐਂਡ ਤੁਸੀਂ ਕਹਿ ਰਹੇ ਹੋ ਜਿੱਦਾਂ ਕਾਫੀ ਟਾਈਮ 18 ਮਹੀਨੇ ਤੋਂ ਤੁਸੀਂ ਦਵਾਈ ਖਾ ਰਹੇ ਹੋ TB ਦੀ। ਮੇਰੇ ਹਿਸਾਬ ਨਾਲ ਤੁਸੀਂ ਇੱਕ ਵਾਰੀ ਮਲਟੀਪਲ ਡਰੱਗ ਰੈਜ਼ਿਸਟੈਂਟ Tuberculosis ਦੀ ਵੈਲਿਊਏਸ਼ਨ ਕਰਾਓ, ਜਿਹੜੀ ਕਿ ਸਪੂਟਮ ਯਾਨੀ ਕਿ ਬਲਗਮ ਰਾਹੀਂ ਹੁੰਦੀ ਹੈ। ਜੇ ਬਲਗਮ ਨਹੀਂ ਆ ਰਿਹਾ, ਉਹ ਛੋਟੀ ਜਿਹੀ ਟਿਊਬ ਪਾ ਕੇ ਟੈਸਟ ਕਰਨਗੇ, ਬ੍ਰੋਂਕੋਸਕੋਪੀ ਜਿਹਨੂੰ ਕਹਿੰਦੇ ਆ, ਫੇਫੜਿਆਂ ਦੀ ਜਾਂਚ ਜਿਹੜੀ ਹੁੰਦੀ ਹੈ, ਵਿਚ is similar to ਕਿ ਐਂਡੋਸਕੋਪੀ ਜਿਹੜੀ ਐਬਡੋਮਨ ਦੀ ਹੁੰਦੀ ਹੈ। ਤੇ ਬ੍ਰੋਂਕੋਸਕੋਪੀ ਰਾਹੀਂ ਤੁਹਾਡਾ ਸੈਂਪਲ ਕੱਢਿਆ ਜਾਏਗਾ, ਬ੍ਰੋਂਕੀਓ ਐਲਵੀਓਲਰ ਲਵਾਜ ਉਹਨੂੰ ਕਹਿੰਦੇ ਆ, ਮਿਊਕਸ ਜਿੱਥੋਂ ਬਣਦੀ ਹੈ ਅੰਦਰ ਫੇਫੜਿਆਂ 'ਚੋਂ, ਉਹਦੀ ਟੈਸਟਿੰਗ ਹੋਏਗੀ ਕਿ ਹਾਂ ਕਿਤੇ ਵਿਗੜੀ ਵੀ TB MDR ਜਾਂ XDR TB ਤਾਂ ਨਹੀਂ ਚੱਲ ਰਹੀ, ਜਿਹੜੀ ਕਿ ਜਾ ਨਹੀਂ ਰਹੀ 18 ਮਹੀਨਿਆਂ ਤੋਂ।
ਜੀ ਡਾਕਟਰ ਸਾਹਿਬ, ਇਸੇ ਤਰ੍ਹਾਂ ਹੋਰ ਵੀ ਦਰਸ਼ਕਾਂ ਦੇ ਸਵਾਲ ਨੇ। ਇੱਕ ਸਵਾਲ ਇਹ ਵੀ ਜਿਸ ਤਰ੍ਹਾਂ ਕਾਲਰ ਨੇ ਪੁੱਛਿਆ ਕਿ ਜੇਕਰ ਕੋਈ TB ਦਾ ਜੋ ਵਿਸ਼ੇਸ਼ ਦਵਾਈਆਂ ਦਾ ਕੋਰਸ ਪੂਰਾ ਵੀ ਕਰ ਲੈਂਦਾ, ਚਾਹੇ ਉਹ ਗੱਠਾਂ ਵਾਲੀ TB ਹੋਵੇ ਜਾਂ ਫੇਫੜਿਆਂ ਵਾਲੀ TB ਹੋਵੇ, ਕੋਰਸ ਪੂਰਾ ਕਰ ਲੈਂਦਾ ਹੈ, 6 ਮਹੀਨਿਆਂ ਤੋਂ ਵੱਧ ਦਵਾਈ ਖਾ ਲੈਂਦਾ ਹੈ, ਫਿਰ ਵੀ ਜੇਕਰ ਟੈਸਟ ਕਰਵਾਉਣ ਤੇ ਥੋੜੇ ਬਹੁਤ ਕੀਟਾਣੂ ਰਹਿ ਜਾਂਦੇ ਨੇ, ਉਸ ਸਥਿਤੀ ਦੇ ਵਿੱਚ ਮਰੀਜ਼ ਨੂੰ ਕੀ ਕਰਨਾ ਚਾਹੀਦਾ ਹੈ? ਡਾਕਟਰ ਉਸ ਨੂੰ ਇਹ ਮੰਨਦੇ ਨੇ ਕਿ TB ਠੀਕ ਹੋ ਚੁੱਕੀ ਹੈ ਜਾਂ ਫਿਰ ਇਸ ਦਾ ਕੀ ਇਲਾਜ ਹੈ?
ਇਸ ਕੇਸ ਦੇਖੋ ਮੈਮ, ਮੈਂ ਪਹਿਲਾਂ ਇੱਕ ਲਾਈਨ ਵਿੱਚ ਮੈਂਸ਼ਨ ਕੀਤੀ ਸੀ, ਸਾਨੂੰ ਨਾ ਟ੍ਰੀਟਮੈਂਟ ਨੂੰ ਐਕਸਟੈਂਡ ਕਰਨਾ ਪੈਂਦਾ ਹੈ ਫॉर 2 ਔਰ 3 ਮੰਥਸ, ਜਿਹੜਾ ਕਿ ਨਾਰਮਲ TB ਦਾ ਕੋਰਸ ਹੁੰਦਾ 6 ਮੰਥ ਦਾ, ਉਸ ਤੋਂ ਬਿਯੋਂਡ। ਜੇ ਸਾਨੂੰ ਲੱਗਦਾ ਹੈ ਕਿ ਲੀਜਨ ਹਜੇ ਵੀ ਪਰਸਿਸਟ ਕਰ ਰਿਹਾ ਹੈ ਜਾਂ ਪੇਸ਼ੈਂਟ ਫੁੱਲੀ ਰਿਕਵਰਡ ਨਹੀਂ ਹੈ, ਕਿਉਂਕਿ ਇਹ this is a very individual answer. ਹੋ ਸਕਦਾ ਹੈ ਕੋਈ ਪੇਸ਼ੈਂਟ 4 ਮਹੀਨੇ 'ਚ ਬਿਲਕੁਲ 100% ਰਿਕਵਰੀ ਫੀਲ ਕਰੇ, ਕੋਈ ਹੋ ਸਕਦਾ ਕਿ 8 ਮਹੀਨੇ 'ਚ ਵੀ ਰਿਕਵਰੀ ਫੀਲ ਨਹੀਂ ਕਰਦਾ।
ਸੋ ਇਹ this is a very individual thing which I would like to say, ਇੱਥੇ ਮੈਂਸ਼ਨ ਕਰਨਾ ਚਾਹੂੰਗਾ, ਐਂਡ ਇਹ this is mentioned in the guidelines ਕਿ ਆਪਾਂ 6 ਮਹੀਨਿਆਂ ਤੋਂ ਵੱਧ ਪੇਸ਼ੈਂਟ ਨੂੰ ਦਵਾਈ ਖਵਾ ਸਕਦੇ ਹਾਂ for 3 months or maybe for next 3 months, ਯਾਨੀ ਕਿ 6 ਮੰਥ ਹੋਰ। ਐਂਡ ਇਨ the meanwhile ਉਹਦੀ ਆਪਾਂ ਇਵੈਲੂਏਸ਼ਨ, ਜਿਹੜਾ ਮੈਂ ਟੈਸਟ ਹੁਣੇ ਕਿਹਾ ਬ੍ਰੋਂਕੋਸਕੋਪੀ, ਯਾਨੀ ਕਿ ਆਪਾਂ ਫੇਫੜਿਆਂ 'ਚ ਟਿਊਬ ਪਾ ਕੇ ਦੇਖਦੇ ਹਾਂ, ਵਿਦ ਕੈਮਰਾ ਸਕੋਪੀ ਕਰਦੇ ਹਾਂ ਔਰ ਉਹਦੇ ਨਾਲ ਸੈਂਪਲ ਕੱਢ ਕੇ ਦੇਖਦੇ ਹਾਂ, ਉਹਦੀ ਟੈਸਟਿੰਗ ਲੱਗਦੀ ਹੈ ਕਿ ਹਾਂ, ਇਹ Tuberculosis ਦਾ ਬੈਸਿਲਾਈ ਖਤਮ ਹੋ ਗਿਆ ਕਿ ਨਹੀਂ ਹੋਇਆ। ਜੇ ਪਿਆ ਹਜੇ, ਫਿਰ ਉਹਨੂੰ ਆਪਾਂ ਐਕਸਟੈਂਡ ਕਰਦੇ ਹਾਂ ਟ੍ਰੀਟਮੈਂਟ ਨੂੰ।
ਜੀ, ਇਹ ਤਾਂ ਤੁਸੀਂ ਦੱਸਿਆ ਕਿ ਫੇਫੜਿਆਂ ਵਾਲੀ ਜੇਕਰ TB ਹੁੰਦੀ ਹੈ, ਉਹ ਕੈਮਰਾ ਪਾ ਕੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਉਹ ਤੁਸੀਂ ਚੈੱਕ ਕਰਦੇ ਹੋ, ਚੈੱਕਅਪ ਕੀਤਾ ਜਾਂਦਾ ਹੈ। ਜੇ ਗੱਠਾਂ ਵਾਲੀ TB ਦਾ ਜੇਕਰ ਇਸ ਤਰੀਕੇ ਦੇ ਕੀਟਾਣੂ ਨਜ਼ਰ ਆਉਣ ਤਾਂ ਉਸ ਦਾ ਕੀ ਇਲਾਜ ਹੈ?
ਇਲਾਜ ਮੈਮ ਉਹੀ ਸੇਮ ਰਹਿੰਦਾ ਹੈ, ਟ੍ਰੀਟਮੈਂਟ ਜਿਹੜਾ ਨੈਸ਼ਨਲ Tuberculosis ਪ੍ਰੋਗਰਾਮ ਦੇ ਰਾਹੀਂ ਸਰਕਾਰ ਪ੍ਰੋਵਾਈਡ ਕਰਦੀ ਹੈ। ਜੇ ਉਹ ਪੇਸ਼ੈਂਟ ਸਾਡੇ ਕੋਲ ਮੁੜ ਕੇ ਫਿਰ 6 ਮਹੀਨੇ ਬਾਅਦ ਆਉਂਦਾ ਹੈ ਕਿ ਹਾਂ, ਇਹ ਗੱਠ ਹਜੇ ਵੀ ਗਈ ਨਹੀਂ ਜਾਂ ਸਬਸਾਈਡ ਹੋ ਗਈ, ਬਟ ਥੋੜੀ ਸਬਸਾਈਡ ਹੋਈ ਹੈ, ਫੁੱਲੀ ਸਬਸਾਈਡਡ ਨਹੀਂ ਹੈ ਇਹ ਗੱਠ, ਤਾਂ ਉਹਦੀ ਆਪਾਂ ਅਲਟਰਾਸਾਊਂਡ ਰਾਹੀਂ ਇਵੈਲੂਏਸ਼ਨ ਕਰਾਉਂਦੇ ਹਾਂ ਐਂਡ ਫਾਈਨ ਨੀਡਲ ਐਸਪੀਰੇਸ਼ਨ ਇੱਕ ਟੈਸਟ ਹੁੰਦਾ ਹੈ FNAC, ਉਹ ਕਰਕੇ ਦੇਖਦੇ ਹਾਂ ਕਿ ਉਹਦੇ ਅੰਦਰ Tuberculosis ਦਾ ਬੈਸਿਲਾਈ ਆ ਰਿਹਾ ਕਿ ਨਹੀਂ ਆ ਰਿਹਾ। ਜੇ ਆ ਰਿਹਾ, ਫਿਰ ਟ੍ਰੀਟਮੈਂਟ ਹੋਰ ਐਕਸਟੈਂਡ ਹੁੰਦਾ ਅੱਗੇ। ਜੇ ਨਹੀਂ ਆ ਰਿਹਾ ਹੁੰਦਾ, ਫਿਰ ਉਹਨੂੰ ਆਪਾਂ ਟ੍ਰੀਟਮੈਂਟ ਨੂੰ ਸਟਾਪ ਕਰ ਸਕਦੇ ਹਾਂ।
ਜੀ, ਇੱਕ ਕਾਲਰ ਸਾਡੇ ਨਾਲ ਜੁੜੇ ਨੇ ਡਾਕਟਰ ਸਾਹਿਬ, ਉਹਨਾਂ ਦਾ ਵੀ ਸਵਾਲ ਜਾਣ ਲੈਂਦੇ ਆ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਹੈਲੋ।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਮਹਿੰਦਰ ਸਿੰਘ ਬੁਢਲਾਡਾ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਇਹ ਇੱਕ ਮਤਲਬ ਡਾਕਟਰ ਨੇ ਦੱਸਿਆ ਵੀ ਹਾਰਟ ਦੀ TB ਹੈ ਜੀ, ਇਹਦੀ ਦਵਾਈ ਵੀ ਕਿੰਨਾ ਕੁ ਚਿਰ ਖਾਣੀ ਪੈਂਦੀ ਹੈ?
ਠੀਕ ਹੈ, ਤੁਹਾਡਾ ਜਵਾਬ ਅਸੀਂ ਜ਼ਰੂਰ ਦਵਾਂਗੇ। ਇੱਕ ਹੋਰ ਕਾਲਰ ਦਾ ਸਵਾਲ ਵੀ ਜਾਣ ਲੈਂਦੇ ਹਾਂ। ਤੁਹਾਡਾ ਕੀ ਨਾਮ ਹੈ, ਕਿੱਥੋਂ ਜੁੜੇ ਹੋ ਤੁਸੀਂ?
ਹੈਲੋ।
ਹਾਂਜੀ, ਕੀ ਨਾਮ ਹੈ ਤੁਹਾਡਾ?
ਭਗਤ ਰਾਮ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਤੁਸੀਂ ਆਪਣਾ ਸਵਾਲ ਪੁੱਛੋ।
ਹੈਲੋ।
ਹਾਂਜੀ।
ਹਾਂ, TB ਨੂੰ 4-5 ਸਾਲ ਹੋ ਗਏ ਸੀ, ਜਦੋਂ ਦਵਾਈ ਲਈ ਸੈੱਟ ਹੋ ਗਿਆ, ਹੁਣ ਫਿਰ ਲੱਛਣ ਦੁਬਾਰਾ ਆਉਂਦੇ ਪਏ ਆ।
ਜੀ ਡਾਕਟਰ ਸਾਹਿਬ।
ਹਾਂਜੀ ਮੈਮ, ਦੇਖੋ, ਜਿਹੜਾ ਪਹਿਲਾ ਕੇਸ ਇਹਨਾਂ ਨੇ ਹਾਰਟ ਦੀ TB ਬਾਰੇ ਪੁੱਛਿਆ ਹੈ, ਇਹਦਾ ਟ੍ਰੀਟਮੈਂਟ ਮਿਨੀਮਮ 9 ਮੰਥਸ ਚੱਲਦਾ ਬੇਸਿਕਲੀ, ਐਂਡ ਇਹਦੀ ਇਵੈਲੂਏਸ਼ਨ ਹੁੰਦੀ ਹੈ, ਇਹਦੇ ਅੰਦਰ ਨਾਲ ਕਾਰਡੀਓਲੋਜਿਸਟ ਜਿਹੜੇ ਹਾਰਟ ਦੇ ਡਾਕਟਰ ਉਹ ਵੀ ਇਨਵੋਲਵ ਹੁੰਦੇ ਆ ਕਿ ਹੋਰ ਕੋਈ ਕਾਰਡੀਅਕ ਪੰਪਿੰਗ 'ਚ ਤਾਂ ਨਹੀਂ ਪ੍ਰੋਬਲਮ ਕਰ ਰਹੀ Tuberculosis, ਜਾਂ ਕੋਈ ਫੇਫੜਿਆਂ 'ਚ ਜਾਂ ਫਿਰ ਹਾਰਟ ਦੇ ਆਲੇ ਦੁਆਲੇ, ਜਿਹਨੂੰ ਆਪਾਂ ਕਹਿੰਦੇ ਇਫਿਊਜ਼ਨ, ਪਲੂਰਲ ਇਫਿਊਜ਼ਨ, ਲੰਗਸ ਦੇ ਆਲੇ ਦੁਆਲੇ ਜਾਂ ਫਿਰ ਪੈਰੀਕਾਰਡੀਅਲ, ਯਾਨੀ ਕਿ ਹਾਰਟ ਦੇ ਆਲੇ ਦੁਆਲੇ ਇਫਿਊਜ਼ਨ ਦਾ ਨਹੀਂ, ਪਾਣੀ ਦਾ ਨਹੀਂ ਬਣ ਰਿਹਾ।
ਹਾਂਜੀ।
ਤਾਂ ਅਕੋਰਡਿੰਗਲੀ ਮਿਨੀਮਮ ਮੇਰੇ ਹਿਸਾਬ ਨਾਲ ਇਹਦਾ ਟ੍ਰੀਟਮੈਂਟ 9 ਮੰਥਸ ਚੱਲਦਾ ਹੈ ਐਂਡ ਇਹਦੀ ਰੂਟੀਨਲੀ ਪੇਸ਼ੈਂਟ ਦੀ echocardiography after every 2 months ਹੋਏਗੀ, ਜਸਟ ਟੂ ਇਵੈਲੂਏਟ ਕਿ ਹਾਂ, Tuberculosis ਖਤਮ ਹੋ ਗਈ ਕਿ ਨਹੀਂ ਹੋਈ, to get a very clear picture, ਜਿੱਦਾਂ ਕਿ ਅਲਟਰਾਸਾਊਂਡ ਜਿਹਨੂੰ ਆਪਾਂ ਕਹਿੰਦੇ ਹਾਰਟ ਦਾ ਹੁੰਦਾ। ਐਂਡ ਸੈਕੰਡ ਪੇਸ਼ੈਂਟ ਜਿਨ੍ਹਾਂ ਨੇ ਹੁਣੇ ਕੁਐਸਚਨ ਪੁੱਛਿਆ ਸੀ, ਕੀ ਨਾਂ ਕੀ ਸੀ ਇਹਨਾਂ ਦਾ ਸੈਕਿੰਡ?
ਕਿ 4 ਸਾਲਾਂ ਤੱਕ ਜਿਹੜਾ ਹੈ ਉਹਨਾਂ ਦੀ TB ਰਹੀ ਹੈ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਸ਼ਿਕਾਇਤ ਲੱਗ ਰਹੀ ਹੈ ਇਸ ਦੀ।
ਸੋ ਇਹਦੇ ਅੰਦਰ ਦੇਖੋ ਸਰ, ਤੁਸੀਂ ਆਪਣਾ ਐਕਸ-ਰੇ ਕਰਾਓਗੇ ਛਾਤੀ ਦਾ ਐਂਡ ਜੇ ਉਹਦੇ ਅੰਦਰ ਪ੍ਰੋਬਲਮ ਆਏਗੀ, ਫਿਰ ਸੀਟੀ ਸਕੈਨ ਹੋਏਗਾ। ਇਹ ਥੋੜਾ ਐਕਸਟੈਂਸਿਵ ਟੈਸਟ ਹੁੰਦਾ ਵਿਦ ਕੰਟਰਾਸਟ ਵਾਲਾ, ਜਿਹਦੇ ਅੰਦਰ ਡਾਈ ਪਾਈ ਜਾਂਦੀ ਹੈ ਐਂਡ ਫੇਫੜਿਆਂ ਦਾ ਪ੍ਰੋਪਰ ਇਵੈਲੂਏਸ਼ਨ 3D ਹੁੰਦਾ ਕਿ ਹਾਂ, ਇਹ Tuberculosis ਹਜੇ ਵੀ ਪਰਸਿਸਟ ਕਰ ਰਹੀ ਹੈ ਜਾਂ ਨਹੀਂ ਕਰ ਰਹੀ ਹੈ, ਕੋਈ ਹੋਰ ਰੀਜ਼ਨ ਤਾਂ ਨਹੀਂ ਹੈ ਫੀਵਰ ਦਾ ਜਿਹੜਾ ਕਿ ਪੇਸ਼ੈਂਟ ਨੂੰ ਆ ਰਿਹਾ ਜਾਂ weight loss ਜਿਹੜਾ ਹੋ ਰਿਹਾ, ਕਿ weight gain ਕਿਉਂ ਨਹੀਂ ਹੋ ਰਿਹਾ ਪੇਸ਼ੈਂਟ ਦਾ। ਇਹ ਅਕਸਰ ਦੇਖਾ ਗਿਆ, ਜਿਹਨੂੰ ਇੱਕ ਵਾਰੀ Tuberculosis ਹੋ ਜਾਂਦੀ ਹੈ at any stage of life ਜਾਂ ਫਿਰ ਅੱਗੇ ਜਾ ਕਰਕੇ ਉਹਨੂੰ TB ਹੋਣ ਦੇ ਚਾਂਸਸ ਥੋੜੇ ਜ਼ਿਆਦਾ ਰਹਿੰਦੇ ਆ ਹੋਰਾਂ ਦੇ ਕੰਪੈਰੀਜ਼ਨ, ਕਿਉਂਕਿ ਕਈ ਵਾਰੀ ਬੈਸਿਲਾਈ ਪ੍ਰੋਪਰ ਤਰੀਕੇ ਨਾਲ ਖਤਮ ਨਹੀਂ ਹੁੰਦਾ। ਸੋ ਮੇਰੇ ਹਿਸਾਬ ਨਾਲ ਤੁਸੀਂ ਇੱਕ ਵਾਰੀ ਸੀਟੀ ਸਕੈਨ ਕਰਾ ਕੇ ਦੇਖ ਸਕਦੇ ਹੋ ਛਾਤੀ ਦਾ ਐਂਡ ਫਿਰ ਅੱਗੇ ਪ੍ਰੋਸੀਡ ਕਰੋ ਕਿ ਹਾਂ, TB ਹੈ ਕਿ ਕੁਝ ਹੋਰ ਤਾਂ ਨਹੀਂ ਹੈ।
ਜੀ ਡਾਕਟਰ ਸਾਹਿਬ, ਜ਼ਿਆਦਾਤਰ ਦੇਖਿਆ ਹੈ ਕਿ TB ਦੇ ਜਿਹੜੇ ਆ ਲੱਛਣ ਦਿਖਾਈ ਨਹੀਂ ਦਿੰਦੇ। ਫੇਫੜਿਆਂ ਵਾਲੀ TB ਦਾ ਤਾਂ ਜੋ ਹੈ ਖੰਘ ਨਾਲ ਜਾਂ ਫਿਰ ਉਹਦੇ ਨਾਲ ਖੂਨ ਦਾ ਆਉਣਾ, ਇਹ ਪਤਾ ਚੱਲ ਜਾਂਦਾ ਹੈ, ਲੇਕਿਨ ਜੋ ਦੂਸਰੇ ਪੜਾਵਾਂ ਦੀਆਂ ਜੋ Tuberculosis ਹੈ, ਉਸ ਦੇ ਲੱਛਣ ਜ਼ਿਆਦਾਤਰ ਮਰੀਜ਼ਾਂ ਵਿੱਚ ਨਜ਼ਰ ਨਹੀਂ ਆਉਂਦੇ। ਇਹ ਕਿਸ ਤਰ੍ਹਾਂ ਪਤਾ ਚੱਲੇਗਾ ਕਿ ਕੋਈ ਜੋ ਇਨਸਾਨ ਹੈ ਉਹ Tuberculosis ਤੋਂ ਪੀੜਤ ਹੈ?
ਮੈਮ, ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ Tuberculosis, ਜਿੱਦਾਂ ਤੁਸੀਂ ਕਿਹਾ ਕਿ ਫੇਫੜਿਆਂ ਤੋਂ ਇਲਾਵਾ ਕਿਸੇ ਹੋਰ ਪਾਰਟ ਦੀ ਹੈ, ਉਹਨੂੰ ਆਪਾਂ ਕਿੱਦਾਂ ਫੜ ਸਕਦੇ ਹਾਂ ਬੇਸਿਕਲੀ, ਹੈ ਨਾ? ਇਹ ਤੁਸੀਂ ਪੁੱਛਣਾ ਚਾਹੁੰਦੇ ਹੋ। ਮੈਮ, ਸਭ ਤੋਂ ਪਹਿਲਾਂ ਪੇਸ਼ੈਂਟ ਨੂੰ ਫੀਵਰ ਆਏਗਾ Tuberculosis. ਇਦਾਂ ਦਾ ਕੋਈ ਪੇਸ਼ੈਂਟ ਨਹੀਂ ਹੈ ਕਿ ਜਿਹੜਾ ਕਿ Tuberculosis ਤੋਂ ਗ੍ਰਸਤ ਹੋਏ, ਉਹਨਾਂ ਨੂੰ ਫੀਵਰ ਨਾ ਆ ਰਿਹਾ ਹੋਏ ਜਾਂ weight loss ਨਾ ਹੋ ਰਿਹਾ ਹੋਏ। ਮੈਂ ਕਹਿਣਾ ਚਾਹੂੰਗਾ, ਜਿੱਦਾਂ ਆਪਾਂ ਗੱਲ ਕਰੀਏ ਬ੍ਰੇਨ ਦੀ Tuberculosis, ਗੱਠਾਂ ਦੀ Tuberculosis ਹੋ ਗਈ ਜਾਂ ਫਿਰ ਲੀਵਰ ਦੀ Tuberculosis ਵੀ ਹੋ ਗਈ ਜਾਂ ਫਿਰ ਬੋਨ ਦੀ Tuberculosis ਹੋ ਗਈ, ਉਸ ਪੇਸ਼ੈਂਟ ਨੂੰ ਫੀਵਰ ਜ਼ਰੂਰ ਆਏਗਾ, because ਇਹ ਬੈਸਿਲਾਈ ਹੁੰਦਾ ਹੈ, ਬੈਕਟੀਰੀਆ ਹੁੰਦਾ ਇੱਕ ਟਾਈਪ ਦਾ, ਜਿਹੜਾ ਕਿ ਬਾਡੀ ਸਪਰੈਡ ਕਰ ਜਾਂਦਾ ਹੈ ਐਂਡ ਬੈਕਟੀਰੀਆ ਸਭ ਤੋਂ ਪਹਿਲਾਂ ਫੀਵਰ ਹੀ ਕਾਜ਼ ਕਰੇਗਾ। ਪੇਸ਼ੈਂਟ ਦੇ ਇਨਫੈਕਸ਼ਨ ਵਾਲੇ ਕਾਊਂਟ, TLC count ਵੱਧ ਜਾਣਗੇ। ਥੋੜ੍ਹਾ ਜਿਹਾ ਪੇਸ਼ੈਂਟ ਜ਼ਰੂਰ ਲੇਟ ਡਾਇਗਨੋਸਿਸ ਚ ਪਹੁੰਚ ਪਾਉਂਦਾ ਹੈ, ਕਿਉਂਕਿ ਉਹਨੂੰ ਖਾਂਸੀ ਨਹੀਂ ਆ ਰਹੀ ਹੁੰਦੀ, ਬਲਗਮ ਨਹੀਂ ਆ ਰਹੀ ਹੁੰਦੀ। ਜਿੱਦਾਂ ਕਿ ਸਾਨੂੰ ਅਵੇਅਰਨੈਸ ਇਹੀ ਕਰਾਈ ਗਈ ਹੈ ਕਿ ਹਾਂ, ਇਹ ਲੰਗਸ ਦੀ ਜ਼ਿਆਦਾਤਰ ਪ੍ਰੋਬਲਮ ਮੰਨੀ ਜਾਂਦੀ ਹੈ Tuberculosis. ਬਟ ਆਪਾਂ ਇਹਨੂੰ ਵੀ ਹਾਈਲਾਈਟ ਕਰਨਾ ਚਾਹਾਂਗੇ ਕਿ ਬਿਯੋਂਡ ਲੰਗਸ ਵੀ ਇਹ Tuberculosis ਹੁੰਦੀ ਹੈ ਐਂਡ ਜੇ ਤੁਹਾਨੂੰ 2 ਵੀਕਸ ਤੋਂ ਪ੍ਰੋਲੋਂਗਡ, ਯਾਨੀ ਕਿ 2 ਹਫ਼ਤਿਆਂ ਤੋਂ ਜ਼ਿਆਦਾ ਫੀਵਰ ਆ ਰਿਹਾ ਹੈ, ਤੁਸੀਂ ਆਪਣਾ ਪੇਟ ਦਾ ਅਲਟਰਾਸਾਊਂਡ, ਗਰਦਨ ਦਾ ਅਲਟਰਾਸਾਊਂਡ ਜ਼ਰੂਰ ਕਰਾ ਕੇ ਦੇਖੋ ਐਂਡ ਨੇੜਲੇ ਜਿਹੜੇ ਕੋਈ MBBS ਜਾਂ MD doctor ਹੈ, ਫਿਜ਼ੀਸ਼ੀਅਨ ਹੈ, ਉਹਨਾਂ ਨੂੰ ਇੱਕ ਵਾਰੀ ਕੰਸਲਟ ਕਰੋ ਕਿ ਹਾਂ, ਇਹ Tuberculosis ਵੱਲ ਤਾਂ ਨਹੀਂ ਜਾ ਰਹੀ ਚੀਜ਼। ਐਂਡ ਸੈਕੰਡਲੀ ਮੈਂ ਕਹਿਣਾ ਚਾਹੂੰਗਾ ਕਿ ਪੇਸ਼ੈਂਟ ਜਿਹੜਾ Tuberculosis ਤੋਂ ਗ੍ਰਸਤ ਹੁੰਦਾ ਹੈ, ਉਹਨੂੰ weight loss ਵੀ ਜ਼ਰੂਰ ਹੁੰਦਾ ਹੈ, ਕਿਉਂਕਿ ਉਹਦਾ ਬਾਡੀ ਦਾ ਪ੍ਰੋਟੀਨ ਲਾਸ ਹੋ ਹੀ ਜਾਂਦਾ ਹੈ, ਬੈਕਟੀਰੀਆ ਪ੍ਰੋਟੀਨ ਲਾਸ ਵੀ ਕਰਦਾ ਹੈ ਐਂਡ ਇਸ ਕਾਰਨ ਮਸਲ ਲਾਸ ਹੋ ਕਰਕੇ weight loss ਵੀ ਹੋਣਾ ਸ਼ੁਰੂ ਹੋ ਜਾਂਦਾ ਹੈ।
ਜੀ, ਠੀਕ ਹੈ ਡਾਕਟਰ ਸਾਹਿਬ, ਸਮਾਂ ਇੰਨੀ ਇਜਾਜ਼ਤ ਨਹੀਂ ਦੇ ਰਿਹਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡੇ ਮਾਧਿਅਮ ਰਾਹੀਂ ਸਾਡੇ ਦਰਸ਼ਕਾਂ ਦੇ ਬਹੁਤ ਸਾਰੇ ਡਾਊਟਸ ਜਿਹੜੇ ਆ ਕਲੀਅਰ ਹੋਏ ਹੋਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਸਾਡੇ ਦਰਸ਼ਕਾਂ ਲਈ, ਸਾਡੇ ਲਈ। ਸੋ Tuberculosis ਜੋ ਹੈ, TB ਹੋਣ ਦੇ ਕੀ ਕਾਰਨ ਨੇ, ਇਸ ਦੇ ਕੀ ਲੱਛਣ ਨੇ, TB ਕਿੰਨੇ ਪ੍ਰਕਾਰ ਦੀ ਹੁੰਦੀ ਹੈ। ਉਮੀਦ ਕਰਦੇ ਹਾਂ ਕਿ Tuberculosis ਬਾਰੇ ਅਸੀਂ ਸਾਡੇ ਇਸ ਮਿਸ਼ਨ ਦੇ ਉੱਤੇ ਜ਼ਰੂਰ ਜਿਹੜੇ ਸਫਲ ਹੋਏ ਹੋਵਾਂਗੇ, ਤੁਹਾਨੂੰ ਇਸ ਬਿਮਾਰੀ ਬਾਰੇ ਅਸੀਂ ਜਾਗਰੂਕ ਕਰ ਸਕੀਏ। ਉਮੀਦ ਕਰਦੇ ਹਾਂ ਤੁਹਾਡੇ ਸਾਰੇ ਡਾਊਟਸ ਵੀ ਕਲੀਅਰ ਹੋਏ ਹੋਣਗੇ। ਹਰ ਰੋਜ਼ ਅਸੀਂ 1:30 ਵਜੇ ਸੰਜੀਵਨੀ ਸ਼ੋਅ ਲੈ ਕੇ ਜ਼ਰੂਰ ਹਾਜ਼ਰ ਹੁੰਨੇ ਆ, ਕੋਈ ਨਾ ਕੋਈ ਨਵੇਂ ਟੌਪਿਕ ਤੇ, ਕੋਈ ਨਾ ਕੋਈ ਨਵੀਂ ਬਿਮਾਰੀ ਤੇ। ਤੁਸੀਂ ਵੀ ਸਾਨੂੰ ਕਾਲ ਕਰਕੇ ਜ਼ਰੂਰ ਦੱਸ ਸਕਦੇ ਹੋ ਕਿ ਹੋਰ ਕਿਹੜੀ ਸਮੱਸਿਆ ਜਿਸ ਦੇ ਬਾਰੇ ਜਾਗਰੂਕ ਲੋਕਾਂ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਸ ਦੇ ਉੱਤੇ ਸਾਨੂੰ ਇਹ ਪ੍ਰੋਗਰਾਮ ਹੋਰ ਜ਼ਿਆਦਾ ਬਣਾਉਣੇ ਚਾਹੀਦੇ ਨੇ, ਸੰਜੀਵਨੀ ਦੇ ਥਰੂ ਤੁਹਾਨੂੰ ਹੋਰ ਕਿਹੜੀਆਂ ਬਿਮਾਰੀਆਂ ਦੇ ਬਾਰੇ ਅਸੀਂ ਜਾਗਰੂਕ ਕਰ ਸਕਦੇ ਹਾਂ। ਸੋ ਲਗਾਤਾਰ ਤੁਸੀਂ ਸਾਡੇ ਨਾਲ ਜੁੜੇ ਰਹੋ। ਫਿਲਹਾਲ ਦੇ ਲਈ ਮੈਨੂੰ ਤੁਸੀਂ ਦਿਓ ਇਜਾਜ਼ਤ ਤੇ ਲਗਾਤਾਰ 1:30 ਵਜੇ ਰੋਜ਼ ਸਾਡੇ ਨਾਲ ਜੁੜੋ। ਇਜਾਜ਼ਤ ਦਿਓ ਤੇ ਲਗਾਤਾਰ ਜੁੜੇ ਰਹੋ Daily Post Punjab Haryana Himachal ਦੇ ਨਾਲ।